ਈ ਨਾਮ ਮਤੋਟਾ ਮੇਰਾ ਨਾਮ ਸਰਜੀਤ ਹੈ ਹਾਂਜੀ ਕਿੱਥੇ ਰਹਿੰਦੇ ਹੋ ਮੈਂ ਇੱਥੇ ਫਤਸਿੰਗ ਕਲੋਂਗ ਦੀ ਹਾਂ ਜੀ ਕੀ ਗੱਲਬਾਤ ਕੀ ਹੋਈ ਗੱਲਬਾਤ ਸਾਡ ਮੇਰੀ ਨਾ ਹਸਬੰਦ ਨੇ ਨਾ ਦਾ ਧਿਆਬ ਰਾਲਿਆ ਭੱਜ ਕੇ ਹਾਂ ਹਾਂਜੀ ਮੈਂ ਮੇਰੇ 2010 'ਚ ਮੇਰਾ ਵਿਆਹ ਹੋਇਆ ਵਾ ਬਿਨਾ ਤਲਾਕ ਤੋੜਨੇ ਵਿਆਹ ਕਰਾ ਲਿਆ ਕੋਡ ਮੈੜੇ ਚ ਹਾਂਜੀ ਮੈਨੂੰ ਚਾਹੀਦਾ ਇਨਸਾਫ ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਰਹੀ 2010 ਚ ਤੁਹਾਡਾ ਵਿਆਹ ਹੋਇਆ ਤੇ ਬੱਚੇ ਕਿੰਨੇ ਨੇ ਤੁਹਾਡੇ ਬੱਚੇ ਵੇਲੇ 5 ਜੇ ਹਾਂਜੀ ਤੇ ਮੈਂ ਮੈਂ ਜਾਣੀ ਆ ਵੀ ਮੇਰਾ ਘਰ ਵਾਲਾ ਵੀ ਸਜਾਵੇ ਤੁਸੀਂ ਜਨਾਨੀ ਨੂੰ ਵੀ ਸਜਾਵੇ ਕੀ ਕੀਤਾ ਤੁਹਾਡੇ ਘਰ ਵਾਲੇ ਨੇ ਕੀ ਗੱਲਬਾਤ ਕੀ ਹੋਈ ਉਸ ਜਨਾਨੀ ਨਾਲ ਵਿਆਹ ਕਿਉਂ ਕਰਾ ਜਨਾਨੀ ਕਿੱਥੇ ਰਹਿੰਦੀ ਸੀ ਜਨਾਨੀ ਸਾਹਮਣੇ ਸਾਡੇ ਰਹਿੰਦੀ ਜੇ ਹੂੰ ਤੇ ਉਹਦੇ ਨਾਲ ਪਹਿਲਾਂ ਐਦਾਂ ਉਹਦੇ ਹਸਬੰਦ ਦੀ ਡੈਥ ਹੋ ਗਈ ਆ ਤੇ ਉਹ ਮਤਲਬ ਐਦਾਂ ਹੀ ਉਹ ਲਿਸ਼ ਐਂਸ਼ਿਪ ਜਿਹੜਾ ਲੱਗ ਪਿਆ ਨਾਲ ਨਾਲ ਤੇ ਪਹਿਲਾਂ ਸਾਡਾ ਝਗੜਾ ਐਦਾਂ ਹੀ ਫੈਸਲਾ ਹੋ ਗਿਆ ਉਹ ਦੇ ਕੇ ਹਾਂ ਥਾਣੇ 'ਚ ਪਹਿਲਾਂ ਉਹ ਕਹਿੰਦੀ ਵੀ ਮੈਂ ਨਹੀਂ ਦੁਬਾਰਾ ਤੋਂ ਨਹੀਂ ਇਸ ਬੰਦੇ ਨਾਲ ਰਹਿਣਗੀ ਸਮੰਦਰ ਤੇ ਬਾਅਦ ਚ ਫੇਰਾ 2 ਮਹੀਨੇ 1 ਮਹੀਨੇ 2 ਮਹੀਨੇ ਬਾਅਦ ਉਹਨੇ ਫੇਰ ਐਦਾ ਭੱਜ ਕੇ ਉਹਦੇ ਨਾਲ ਵਿਆਹ ਕਰਾ ਲਿਆ ਕੋਟ ਮੈਰਿਜ ਕਰਾ ਲਈ ਹਾਂ ਤੇ ਮੈਨੂੰ ਅਨਸਾਰ ਤੇ ਆਇਦਾ ਵਾ ਮੇਰੀ ਸੁਣਾਈ ਕਿਤੇ ਨਹੀਂ ਹੁਣ ਜਿਹੜਾ ਬਹੁਤ ੱੱਕੇ ਖਾਂਦੀ ਪਈ ਹਾਂ ਹਾਂ ਕੀ ਲੱਗਦਾ ਹੈ ਕਿ ਇੱਕ ਵਿਆਹ ਹੋਣ ਤੋਂ ਬਾਅਦ ਤਲਾਕ ਨਹੀਂ ਹੋਇਆ ਤੇ ਉਹਦੇ ਵੱਲੋਂ ਵਿਆਹ ਆ ਮੇਰਾ ਤਲਾਕ ਡਿਜੇ ਹੋਇਆ ਹਾਂ ਤੇ ਉਹ ਕਹਿੰਦੇ ਨੇ ਵੀ ਮੈਂ ਤੈਨੂੰ ਵੀ ਰੱਖਾਂਗਾ ਉਹਨੂੰ ਵੀ ਰੱਖਾਂਗਾ ਤੇ ਉਹਦਾ ਪਰਿਵਾਰ ਵੀ ਪਾਲਾਂਗਾ ਤੇ ਮੈਂ ਆਪਣਾ ਵੀ ਪਾਲਾਂਗਾ ਤੁਸੀਂ ਕੀ ਜਾਣਦੇ ਹੋ ਮੈਂ ਹੰਸਾਬ ਮੈਂ ਹੰਦੇ ਨਾਲ ਨਹੀਂ ਰਹਿਣਾ ਸਰ ਹਾਂ ਮੈਂ ਉਹਨੂੰ ਆਪਣੇ ਘਰ ਨਹੀਂ ਬਣਨ ਦੇਣਾ ਮੇਰੇ ਵੀ ਪੰਜ ਬੱਚੇ ਵਣੀਆਂ ਤਿੰਨ ਬੇਟੀਆਂ ਦੋ ਬੇਟੇ ਹਾਂ ਕੀ ਲੱਗਦਾ ਹੈ ਕਿ ਬਿਨਾ ਤਲਾਕ ਤੋਂ ਵਿਆਹ ਕਰਾਉਣਾ ਜਿੰਨੂੰ ਕਾਨੂੰਨੀ ਜੁਰਮ ਹੈ ਕੀ ਕਾਰਵਾਈ ਦੀ ਮੰਗ ਕਰਦੇ ਜਿੰਨਾ ਮੈਂ ਕਾਨੂੰਨੀ ਜੁਰਮ ਮੈਂ ਉਹ ਕਹਿੰਦੇ ਆਪਕੋ ਥਾਣੇ ਚ ਜਾਨੀ ਉਹ ਕਹਿੰਦੇ ਆ ਕਿ 에ਪੋਰਟ ਨੇ ਬਾਰਡਰ ਕੱਢਿਆ ਵੀ ਬੰਦਾ ਵਿਆਹ ਕਰਾ ਸਕਦਾ ਦੂਜਾ ਬਿਨਾਂ ਤਲਾਕ ਤੋਂ ਤੁਹਾਨੂੰ ਕਿੰਨੇ ਗੱਲ ਗਈ ਹੈ ਹਾਂਜੀ ਕਿੰਨੇ ਕਹੀ ਸੀ ਇਹ ਗੱਲ ਉਹ ਤੇ ਠਾਣੇ ਤੇ ਤੁਸੀਂ ਦਰਖਾਸਤ ਦੇ ਕੇ ਆਏ ਹੋ ਹਾਂਜੀ ਦਰਖਾਸਤ ਵੀ ਦੇ ਕੇ ਆਏ ਉਹ ਕਹਿੰਦੇ ਕੋਈ ਫਾਇਦਾ ਨਹੀਂ ਆ ਤੁਸੀਂ ਆਪਣੇ ਬੱਚੇ ਪਾਲੋ ਉਹਨੂੰ ਰੈਂਡ ਵਿੱਚ ਜਿੱਤੇ ਮੈਂ ਕਹਿੰਦੀ ਨਹੀਂ ਮੈਂ ਉਹਨਾਂ ਨੂੰ ਸਜ਼ਾ ਦਿਵਾਣਾ ਚਾਹੁੰਦੀ ਕਿਉਂ ਮੈਂ بار بار ਮੇਰੇ ਵੀ ਬੱਚੇ ਮੈਂ ਕਿਤਰਾ ਪਾਲਨੇ ਜੀ ਹਾਂ ਮੇਰੇ ਕਮਾਨ ਵਾਲੇ ਤੋਂ ਹੀ ਸੀ ਤੇ ਉਹ ਉਹ ਜਨਾਨੀ ਨਾ ਉਹਨੇ ਏਦਾਂ ਉਹ ਅੱਜ ਤੋਂ ਕਿੰਨੇ ਦਿਨ ਹੋ ਗਏ ਮਤਲਬ ਉਹਨੂੰ ਲੈ ਕੇ ਫਰਾਰ ਨੇ ਹਾਂ ਸਰ ਵੀ ਲੋ ਫੋਨ ਵੀ ਆਂਦੇ ਪਏ ਨੇ ਤੇ ਮੈਨੂੰ ਘਰ ਆਂਦੀ ਵਰਨਦੇ ਮੈਂ ਤੇਰੇ ਪੈਰਾਂ ਤੇ ਵੀ ਡਿੱਗ ਜਾਣਾ ਤੇ ਮੈਂ ਕਿਹਾ ਸਰ ਮੈਂ ਨਹੀਂ ਦੇ ਉਹਨੂੰ ਆਪਣੇ ਨਾਲ ਮੇਰਾ ਮਕਾਨ ਵੀ ਉਹਨੇ ਕਹਿਣੇ ਪਵਾਤਾ ਸੀ ਹਾਂ 4 ਲੱਖ ਰੁਪਏ ਦੇ ਕਹਿੰਦੇ ਮੈਂ ਸੋਹੜ ਜਿਹਾ ਮਾਂ ਹਾਂ ਤੇ ਮੈਨੂੰ ਮੇਰਾ ਮਕਾਨ ਵੀ ਛੜਾ ਕੇ ਦੇਵੇ ਤੇ ਮੈਨੂੰ ਜਿੱਤਾ ਮਰਜ਼ੀ ਨੌਨ ਸਾਫ ਦਵਾਓ ਮੈਨੂੰ ਠੀਕ ਹੈ ਹਾਂਜੀ ਇਹ ਨਾ ਮਾਤਾ ਮੈਂ ਜਾਣੀ ਨਾ ਕੀ ਗੱਲਬਾਤ ਕੀ ਹੋਈ ਤੁਹਾਡੇ ਬੇਟੇ ਜਿਹੜੀ ਸਾਡੇ ਗੱਲਬਾਤ ਦੇ ਉਹਦੇ ਬੱਢੀ ਨਾਲ ਹੋ ਨਹੀਂ ਹੈ ਹਾਂ ਨਹੀਂ ਨਹੀਂ ਰੱਖਣਾ ਦੋਰੀ ਸੁੱਖਾ ਹੂੰ ਬਿਲਕੁਲ ਨਾ ਬਾਤ ਹੂੰ ਮੇਰੀ ਤਾਂ ਹੋਇਆ ਹੋਇਆ ਹੂੰ ਮੇਰੀ ਤਾਂ ਹੋਇਆ ਹੂੰ ਮੈਨੂੰ ਆਪਾਂ ਹੀ ਗਿਆ ਤੁਲ ਹੂੰ ਪਾਛਾ ਲੇ ਲਾਪਾ ਗਿਆ ਦੇ ਹੀ ਲਿਖਾਈ ਨੇ ਹਾਂ ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ ਜਿਹੜਾ ਕਿ ਉਹਨਾਂ ਦਾ ਹਾਂਜੀ ਉਹ ਘਰ ਲੈ ਉਹ ਘਰ ਨਹੀਂ ਵਾ ਲੈਦੇ ਹਾਂ ਹਾਂ ਉਹਨੇ ਕਾਰਵਾਈ ਨਹੀਂ ਕਰਾਈ ਕੋਈ ਆਏਗਾ ਮੈਨੂੰ ਨਾਮ ਜਾਂਦੇ ਆ ਨਾਮ ਆਲੇ ਪਤਾ ਦੇ ਅੱਛਾ ਹਮੇ ਵਾਲਾ ਹੈ ਕਾਰੇ ਵਾਲੀ ਹਾਂ ਤੇ ਤੁਹਾਡੇ ਪੰਜ ਪੋਤਰੇ ਪੁੱਤਰੀਆਂ ਵੀ ਨੇ ਨੋ ਬੋ ਬਰੇ ਤੇ ਨੋ ਬੋ ਨੇ ਹਾਂਜੀ ਕਿਦੋਂ ਬੋਵਾਂਗੇ ਕੀ ਲੱਗਦਾ ਜਿਹੜਾ ਘਰ ਵੀ ਗਹਨੇ ਪਾਸਟ ਜਾਵੇ ਤੇ ਫੱਟੇ ਮੁਕਾ ਆ ਵੀ ਬੋ ਬੋ ਨੇ ਹਾਂ ਇਹ ਲੈਣਾ ਕੀ ਮੰਗ ਕੀ ਕਰਦੇ ਹੁਣ ਮੰਗੇ ਉਹ ਕਰਦੇ ਉਹਨਾਂ ਨੂੰ ਲਾ ਦੇ ਬੋ ਨਹੀਂ ਜਾਂ ਤਾਂ ਦਾਂਗੇ ਹਾਂ ਠੀਕ ਹੈ ਨੰਬਰ ਕਲੀ ਦਾ ਮਤੇ ਸਿੰਘ ਕਲੋਨੀ ਦੇ ਜਿਹਦੇ ਵਿੱਚ ਇੱਕ ਵਿਅਕਤੀ ਜਿਹੜੇ ਇੱਕ ਸਾਹਮਣੇ ਆਪਣੀ ਇੱਕ ਔਰਤ ਨਾਲ ਵਿਆਹ ਕਰਵਾ ਲਿਆ ਮਤੇ ਦੇ ਵੀ ਬੱਚੇ ਨੇ ਤੇ ਉਹਦੀ ਔਰਤ ਨਾਲ ਇਜਾਮ ਲਗਾਏ ਗਏ ਨੇ ਕਿ ਮੇਰੇ ਘਰ ਮੇਰੇ ਨਾਲ ਤਲਾਕ ਲੈ ਦੇਣਾ ਹੈ ਵਿਆਹ ਕਰਵਾਉਣਾ ਹਾਂਜੀ ਭੈਣ ਜੀ ਸਬਜੀਤ ਕੋਲ ਹੈਗੇ ਨੇ ਜਿਨ੍ਹਾਂ ਨੇ ਕੰਪਲੇਨ ਕੀਤੀ ਸੀ ਬਟ ਅਸੀਂ ਉਹਨੂੰ ਫੋਨ ਕਰਕੇ ਬੁਲਾਇਆ ਸੀ ਬੰਦੇ ਨੂੰ ਉਹ ਕਹਿੰਦਾ ਕਿ ਮੈਂ ਮੈਰਿਜ ਕਰਾ ਲਈ ਹੈ ਮੇਰੇ ਨਾਲ ਔਰ ਮੈਂ ਮੈਰਿਜ ਕਰਾ ਕੇ ਰਹਿ ਰਿਹਾ ਇਸ ਬੇਸ ਤੇ ਜਿਹੜੀ ਇਹ ਪੁਲਿਸ ਦੀ ਦਖਲਅੰਦਾਜ਼ੀ ਜਿਹੜੀ ਉਹ ਖਤਮ ਹੋ ਜਾਂਦੀ ਆ ਅੰਜੀ ਭੈਣ ਜੀ ਨੂੰ ਦਾਇਰ ਕਰਤੀ ਇੱਕ ਜਿਹੜੀ ਆਪਣੀ ਕੋਰਟ ਵਿੱਚ ਸਾਰਾ ਗੁਇ ਕਰਨ ਉਹਦੀ ਕੋਰਟ ਦੇ ਵਿੱਚ ਕੰਪਲੇਂਟ ਕਰ ਦੇਣੀ ਕਿ ਜਿਹੜਾ ਇਹਨਾਂ ਨੇ ਬਿਨਾ ਡਿਵੋਰਸ ਤੋਂ ਜਿਹੜਾ ਦੂਜੀ ਸ਼ਾਦੀ ਕਰਵਾਈ ਉਹਦਾ ਕਹਿਣਾ ਕਿ ਪਹਿਲਾਂ ਵੀ ਦੋ ਵਾਰੀ ਉਸ ਲੜਕੀ ਵੱਲੋਂ ਮਾਫੀ ਮੰਗੀ ਗਈ ਸੀ ਕਿ ਮੇਰਾ ਉਸਦੇ ਘਰ ਨਾਲ ਕੋਈ ਤਾਲਮੇਲ ਦਾ ਮਸਲਾ ਬਸ ਕਰ ਨਹੀਂ ਬਲਾਂਗੀ ਪਰ ਇਸ ਦੇ ਬਾਵਜੂਦ ਵੀ ਉਹਨੇ ਇਹ ਵਿਆਹ ਕਰਵਾ ਲਿਆ ਇਹ ਗੱਲਾਂ ਸਾਡੇ ਨੋਟਿਸ ਵਿੱਚ ਨਹੀਂ ਹੈਗੀਆਂ ਉਹਨਾਂ ਦਾ ਘਰੇਲੂ ਮੈਟਰ ਹੈ